ਸਵਾਗਤ ਹੈ ਜੀ ਅੱਜ ਦੇ ਵਲੌਗ 'ਚ। ਬੱਤੀ ਆਈ ਹੈ ਮੋਟਰਾਂ ਦੀ, ਛੇ ਵੱਜ ਗਏ, ਪਾਣੀ ਲਾਤਾ ਹੈ ਬੂਟਿਆਂ ਨੂੰ, ਭਰ ਦਿੱਤੇ ਬੂਟੇ ਸਾਰੇ। ਕੱਲ੍ਹ ਇੱਕ ਲਾਈਨ ਨੂੰ ਹੀ ਆਇਆ ਸੀ ਪਾਣੀ, ਬਾਕੀ ਬਾਲਟੀਆਂ ਨਾਲ ਪਾਉਣਾ ਪਿਆ। ਅੱਜ ਪਾਣੀ ਨਾਲ ਭਰ ਦਿੱਤੇ ਬੂਟੇ। ਇਹ ਤਾਂ ਹੱਲੀ ਕਰਾ ਦੇਣੀ ਇੱਕ ਵਾਰੀ, ਹੁਣ ਕੱਲ੍ਹ ਨੂੰ ਫੇਰ ਲਾ ਦਾਂਗੇ। ਉੱਧਰ ਉਹ ਸਰਦਾਰ ਲੱਗਾ ਆ ਕਮਾਦ ਨੂੰ, ਰਹਿੰਦੇ ਦੋ ਕਿਆਰੇ ਪਾਣੀ ਲਾਉਣ। ਸੱਬਾ ਲੱਗਾ ਆ ਪਾਣੀ ਦੁਆਲੇ। ਦੇਖਦਾ ਪਰਿਆਂ ਦੀ ਜਾ ਕੇ ਬੂਟੇ ਤਿੰਨ ਕੁ ਰਹਿੰਦੇ ਲਾਉਣ ਵਾਲੇ, ਉਹ ਵੀ ਦੱਬ ਦੇਵਾਂ ਕੱਢ ਕੇ ਟੋਏ ਟਾਏ। ਇੱਕ ਵਾਰ ਤਾਂ ਤਸੱਲੀ ਹੋ ਗਈ ਆ, ਪੈ ਲੈਣ ਦੇਣਾ ਪੰਦਰਾਂ ਕੁ ਮਿੰਟ ਪਾਣੀ ਹੋਰ, ਮਿੱਟੀ ਬਹੁਤ ਸੁੱਕੀ ਆ ਇਹ। ਬਾਕੀ ਕੱਲ੍ਹ ਨੂੰ ਇੱਕ ਵਾਰ ਪਾ ਦਾਂਗੇ ਪਾਣੀ, ਰੋਜ਼ ਹੀ ਇੱਕ ਵਾਰ ਮਾੜਾ ਮਾੜਾ ਪਾ ਦਿਆ ਕਰਨਾ ਹੈ ਮੋਟਰ ਨਾਲ ਵੱਡੀ ਨਾਲ। ਬਾਅਦ 'ਚ ਫੇਰ ਝੋਨਾ ਲੱਗ ਗਿਆ, ਉਹ ਵੀ ਸਹੀ ਰਹਿ ਜਾਣਾ, ਨਹੀਂ ਵੀ ਲੱਗੂਗਾ ਤੇ ਨਾਲ ਨਾਲ ਦੀ ਆੜ ਛੋਟੀ ਜਿਹੀ ਪਾ ਦੇਣੀ ਹੈ, ਤੇ ਉੱਧਰ ਦੀ ਪਾਣੀ ਆ ਜਾ ਕਰੂ। ਇਹਦੇ ਆਲੇ ਦੁਆਲੇ ਵੀ ਇਹਦੇ ਖਾਲਾਂ ਬਣਾ ਦੇਣੀਆਂ ਬੂਟਿਆਂ ਦੇ ਦੋਨੇ ਬੰਨੇ। ਹੁਣ ਕਹੀ ਨਹੀਂ ਲੱਗਦੀ, ਸੁੱਕਾ ਸੀ ਬਹੁਤ, ਨਾ ਵਗਦਾ ਸੀਗਾ ਇਹ। ਤੇ ਹੁਣ ਇੱਧਰ ਲਾਤਾ ਪਾਣੀ, ਦੂਜੇ ਬੰਨੇ ਨਾਲੀ ਨਾਲ ਲਾਉਣ ਲੱਗਾ। ਉਹ ਉਹਦੇ ਸਰਦਾਰ ਉੱਧਰ ਬਹਿ ਗਿਆ ਥੱਲੇ, ਹੁਣ ਜਾਂਦਾ ਉਹਦੇ ਵੱਲ ਨੂੰ ਵੀ ਘੜੀ ਮਾਰ ਕੇ ਆਉਣਾ ਗੇੜਾ। ਓਏ ਇੱਧਰ ਤੇਲ ਹੈਂ, ਦਸ ਵਜੇ ਤੋਂ ਹੁਣ ਰਿੱਪਰ ਦੇ ਦੁਆਲੇ ਚੱਲ ਚੱਲਾਂ। ਟਾਈਮ ਨਾਲ ਜਾਇਆ ਕਰ, ਬੰਦਾ ਬਣ ਜਾ। ਤੇਰੀਆਂ ਆਦਤਾਂ ਖਰਾਬ ਹੋਈ ਜਾਂਦੀਆਂ ਗਾ, ਮੇਰੇ ਕੰਮ ਨਹੀਂ ਇਹ ਆਦਤਾਂ ਆਉਣੀਆਂ। ਓ ਮਿਲ ਕੇ ਜਾਈ ਕਦੋਂ ਨੂੰ। ਨਹਿਰ 'ਚ ਪਾਣੀ ਪੂਰਾ ਆਇਆ ਬਿਆਸ ਪਿੰਡ ਵਾਲੀ 'ਚ ਪਾਣੀ ਪੂਰਾ ਆਇਆ ਨਹਿਰ 'ਚ। ਹੁਣ ਜਿੱਦਾਂ ਰੌਣੀਆਂ ਵਗੈਰਾ ਜੋ ਕਰਨੀਆਂ ਆ, ਹੋ ਗਏ ਇਹਨੂੰ ਛੇ ਕੁ ਦਿਨ ਹੋ ਗਏ ਪਾਣੀ ਆਏ ਨੂੰ, ਰੌਣੀਆਂ ਵਗੈਰਾ ਕਰਨ ਡਏ ਆ। ਤੂੜੀਆਂ ਦਾ ਜ਼ੋਰ ਇੰਨਾ ਹੈ ਨਹੀਂ ਗਾ ਆਪਣੇ, ਜੇ ਕਹੀਏ ਤੂੜੀਆਂ ਦਾ ਜ਼ੋਰ ਆ, ਉੱਦਾਂ ਹੀ ਨਾੜ ਖੜੇ ਆ। ਅੱਗੇ ਨਾੜ ਮੁੱਲ ਵਿਕਦਾ ਹੁੰਦਾ ਸੀ, ਹੁਣ ਕੋਈ ਨਾੜ ਪੁੱਛਦਾ ਨੀ ਗਾ। ਸਿਰਫ ਉਹਦੇ ਵਿੱਚ ਦੂਏ ਦੇ ਬੈਨ ਕਰਨਾ ਨਾ, ਅੱਗੇ ਚੱਲ ਜਾਂਦੇ ਹੁੰਦੀ ਮਿੱਲਾਂ ਦੇ ਵਿੱਚ, ਉਹ ਤੂੜੀ ਖਰੀਦ ਲੈਂਦੇ ਹੁੰਦੇ ਸੀ। ਉਹ ਇਹਨਾਂ ਨੇ ਬੈਨ ਲਾ ਦਿੱਤਾ ਆ ਤੇ ਹੁਣ ਇੱਦਾਂ ਹੀ ਅੱਗ ਲੱਗੂ ਇਹਨਾਂ ਨੂੰ ਨਾੜਾਂ ਨੂੰ, ਜਿੰਨੇ ਵੀ ਖੜੇ ਆ। ਜਿੰਨੀ ਤੂੜੀ ਬਣ ਗਈ ਬਣ ਗਈ, ਬਾਕੀ ਨਾੜਾਂ ਨੂੰ ਅੱਗ ਲੱਗਣੀ ਆ। ਪਸ਼ੂ ਆਪਣੇ ਹੈ ਕਿੰਨੇ ਕੁ ਆ, ਤੇ ਮਹਿੰਗੇ ਭਾਰੀ ਪੈਂਦੀ ਤੂੜੀ। ਪਰਾਲੀ ਇਹਨੋਂ ਗੱਠਾਂ ਪਰਾਲੀ ਵਾਲੀਆਂ ਸਸਤੀਆਂ ਪੈਂਦੀਆਂ ਕਰਕੇ ਲੋਕੀ ਉਹ ਵਰਤ ਲੈਂਦੇ ਆ, ਤੂੜੀ ਜਿਹੜੀ ਆ ਘੱਟ ਬਣਾਉਂਦੇ ਆ। ਤੇ ਉੱਦਾਂ ਹੀ ਲਾਂਗੇ ਖੜੇ ਆ ਦੇਖ ਲਓ। ਇਹ ਵੀ ਨਹੀਂ ਕੋਈ ਰਿਪਰ ਚੱਲਦਾ ਦੀਦਾ ਆ, ਕਿਤੇ ਕਿਤੇ ਹੈਗਾ ਆ, ਇਹ ਨਹੀਂ ਵੀ ਨਹੀਂ ਬਣਾਉਂਦੇ, ਬਣਾਉਂਦੇ ਆ, ਕਿਤੇ ਕਿਤੇ ਆ।
ਉਹ ਟਾਵਾਂ ਟਾਵਾਂ ਰਿਪਰ ਚੱਲਦਾ ਤੂੜੀ ਲਈ, ਨਹੀਂ ਤਾਂ ਅੱਗੇ ਤਾਂ ਗਾਹ ਪਿਆ ਹੁੰਦਾ ਸੀ ਤਾਂ ਤੂੜੀ ਐਕਾ ਰਿਪਰ ਹੀ ਨਹੀਂ। ਪਹਿਲੀ ਗੱਲ ਤਾਂ ਮਿੰਟ ਹੈ ਵੀ ਕਿੱਥੋਂ ਬਣਾਵੇ। ਜ਼ਿਆਦਾਤਰ ਜੇ ਕਿਸੇ ਕੋਲ ਚਾਰ ਵੇਲ ਰਿਪਰ ਆ, ਉਹਨੇ ਘੱਟ ਚਲਾਏ ਆ, ਸਾਰੇ ਨਹੀਂ ਚਲਾਏ ਰਿਪਰ। ਹੁਣ ਸਟਾਫ ਰੱਖ ਕੇ ਕੀ ਕਰਨਗੇ ਜਾਂ ਤੂੜੀ ਨਹੀਂ ਮੂਹਰੇ ਬਣਾਉਂਦੇ ਅਗਲੇ ਨੇ? ਹੁਣ ਜਿਹੜਾ ਇੱਕ ਰਿਪਰ ਨੇ ਕੰਮ ਕਰ ਦੇਣਾ ਚੌਂ ਤਿੰਨਾਂ ਰਿਪਰਾਂ ਦਾ, ਦੋ ਰਿਪਰ ਖੜੇ ਹੀ ਆ। ਆ ਪਿੰਡ ਪਹੁੰਚ ਗਿਆ, ਇੱਧਰ ਵੀ ਲਾਂਗਾ ਸਾਰੇ ਖੜਾ ਹੀ ਖੜਾ ਆ। ਤੇ ਹੈ ਨਹੀਂ ਗੀਆਂ ਤੂੜੀਆਂ ਇੰਨੀਆਂ ਬਣੀਆਂ, ਥੋੜੀਆਂ ਬਾਲੀਆਂ ਭਾਵਾਂ ਆਉਣ ਵਾਲੇ ਦਿਨਾਂ 'ਚ ਹੋਰ ਬਣ ਬੁਣ ਜਾਣਗੀਆਂ, ਉਹ ਵੀ ਆਪਣੇ ਗੁਜ਼ਾਰੇ ਜੋਗੀਆਂ। ਵੱਧ ਨਹੀਂ ਤੂੜੀ ਕੋਈ ਵੀ ਕਿਸੇ ਨੇ ਬਣਵਾਈ, ਉਨੀ ਕੀ ਤੂੜੀ ਬਣਵਾਈ ਆ ਜਿੰਨੀ ਕੁ ਜ਼ਰੂਰਤ ਆ। ਸਗਾਂ ਆਪ ਕਹਿਣ ਡਏ ਆ ਜ਼ਿਮੀਂਦਾਰ, ਮੇਰਿਓਂ ਤੂੜੀ ਬਣਾ ਲਾ, ਮੇਰਿਓਂ ਬਣਾ ਲਾ, ਤੇ ਉਹ ਮਹਿੰਗਾ ਪੈਂਦਾ ਕੰਮ। ਤੂੜੀ ਦਾ ਰੇਟ ਦੋ ਸੌ ਰੁਪਈਆ ਤੇ ਬਣਵਾਈ ਦੋ ਸੌ ਰੁਪਈਆ ਪੈਣ ਡਈ ਆ। ਉਹ ਮੁੜ ਕੇ ਜਦੋਂ ਸੱਤ ਕੁਆਂਟਲ ਤੂੜੀ ਪਈ, ਚੌਦਾਂ ਸੌ ਪੰਦਰਾਂ ਸੌ ਰੁਪਈਆ ਬਣਵਾਈ ਵਾਲਾ ਲੈ ਜਾਂਦਾ ਆ। ਮੁੜ ਕੇ ਬਾਅਦ ਦੇ ਵਿੱਚ ਵੇਚਣੀ ਕਿੰਨੇ ਨੂੰ, ਉਹ ਕੀ ਫਾਇਦਾ ਕੀ ਬਣਾਉਣ ਦਾ ਫੇਰ ਨਾ। ਤੇ ਇਸ ਕਰਕੇ ਬਣਾਉਂਦਾ ਹੀ ਨਹੀਂ ਕੋਈ ਤੂੜੀ। ਖੇਤ ਖਾਲੀ ਕਰਨ ਵਾਲੀ ਇੱਕ ਕਿਸਮ ਦੀ ਗੱਲ ਆ, ਪੱਲਿਓਂ ਪੈਸੇ ਪੈਂਦੇ ਤੂੜੀ ਬਣਵਾ ਕੇ। ਚਲੋ ਦਿਖਾਉਂਦੇ ਜਿੱਦਾਂ ਚੱਲਦਾ ਦਿਨੇ ਕੰਮ। ਪਹੁੰਚ ਚੱਲਾਂ ਬਿਆਸ ਪਿੰਡ ਤੋਂ ਅੱਗੇ, ਥੋੜ੍ਹਾ ਜਿਹਾ ਨਿਕਲ ਗਿਆ ਕਰਾੜੀ ਵਾਲੀ ਸਾਈਡ ਨੂੰ, ਦਿਖਾਉਣਾ ਜਿੱਦਾਂ ਦਿਨੇ ਚੱਲਦਾ ਕੰਮ। ਸਾਡੇ ਗੁਰਦੁਆਰਿਆਂ 'ਚ ਇੰਨੀ ਤਰੱਕੀ ਨਹੀਂ ਕੀਤੀ ਜਿੰਨੀਆਂ ਚਰਚਾਂ ਕਰਨ ਡਈਆਂ ਆ। ਆਹ ਦੇਖ ਲਓ, ਹੁਣ ਉਹਨਾਂ ਨੇ ਉੱਥੇ ਮੂਹਰੇ ਜਗ੍ਹਾ ਲੈ ਕੇ ਉੱਥੇ ਉਹ ਮਿੱਟੀ ਪਾ ਕੇ ਤੋਂ ਪਾਰਕਿੰਗ ਲੱਗੇ ਬਣਾਉਣ। ਇਹ ਦੋ ਤਿੰਨਾਂ ਸਾਲਾਂ 'ਚ ਹੀ ਦੇਖ ਲਓ ਚਰਚ ਕਰਾੜੀ ਕਿੱਡੀ ਹੋ ਗਈ। ਸਾਡੇ ਗੁਰੂ ਘਰਾਂ ਦੇ ਵਿੱਚ ਕੋਈ ਨਹੀਂ, ਆਪਣੇ ਪਿੰਡ ਵੱਲੋਂ ਕੋਈ ਮਾੜਾ ਮੋਟਾ ਕਰ ਲਓ ਕਰ ਲਓ, ਕੋਈ ਸਿੱਖੀ ਦਾ ਪ੍ਰਚਾਰ ਨਹੀਂ, ਕੋਈ ਇਹ ਨਹੀਂ ਵੀ ਸਿੱਖਾਂ ਦੇ ਕੋਈ ਸਹੂਲਤਾਂ ਹੋਣ। ਈਸਾਈਆਂ ਨੂੰ ਸਕੂਲਾਂ 'ਚ ਵੀ ਸਹੂਲਤਾਂ, ਉੱਦਾਂ ਵੀ ਸਹੂਲਤਾਂ। ਜਿੰਨਾ ਆਪਣੇ ਪ੍ਰਬੰਧਕ ਕਮੇਟੀ ਦਾ ਬਜਟ ਆ ਨਾ ਆਪਣੇ ਦਰਬਾਰ ਸਾਹਿਬ ਜਾਂ ਜਿਹੜੇ ਵੀ ਵੱਡੇ ਗੁਰਦੁਆਰੇ ਆਪਣੇ ਤਖਤ ਆ, ਉਹਦਾ ਦੇਖ ਲਓ ਬਜਟ ਕਿੰਨਾ ਆ। ਤੇ ਕਿਤੇ ਲਾਉਂਦੇ ਨਹੀਂ ਇੰਨਾ, ਜੇ ਇੰਨਾ ਲਾਉਣ ਖਰਚਾ ਕਰਨ ਤੇ ਸਿੱਖੀ ਦਾ ਵੀ ਪ੍ਰਚਾਰ ਹੋਵੇ। ਪਤਾ ਨਹੀਂ ਕੀ ਕਰਦੇ ਆ। ਦੇਖ ਲਓ ਚਰਚਾਂ ਦੇ ਵਿੱਚ ਇੱਦਾਂ ਅਗਲੇ ਲਾਉਂਦੇ, ਆਪਣਾ ਖਰਚਾ ਕਰਦੇ। ਧਰਮ ਨੂੰ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਚੱਕਰ ਇਹ ਆ ਵੀ ਅਗਲੇ ਆਪਣੇ ਧਰਮ ਦਾ ਦੇਖ ਲਓ ਕੀ ਕੁਝ ਕਰਦੇ ਆ, ਸਹੂਲਤਾਂ ਕੀ ਕੀ ਦਿੰਦੇ ਆ। ਸਾਡੇ ਨਹੀਂ ਕੋਈ ਵੀ ਇੱਦਾਂ ਦੀਆਂ ਹੈਗੀਆਂ, ਚਾਹੀਦੀਆਂ ਆ। ਆਹ ਇੱਕ ਕਣਕ ਖੜੀ ਆ, ਬਾਕੀ ਕਣਕਾਂ ਕੁਣਕਾਂ ਅੱਜ ਦਾ ਦਿਨ ਆ। ਕੰਬਾਈਨਾਂ ਸਾਬੇ ਵਾਲੀ ਕੰਬਾਈਨ ਵੀ ਅੱਜ ਰੁਕ ਜਾਣੀ ਆ, ਹੋ ਜਾਣੀ ਖੜੀ। ਤੇ ਬਾਕੀ ਵੀ ਗਰਮੀ ਪੈਣ ਲੱਗ ਪਈ ਲੋੜ ਤੋਂ ਜ਼ਿਆਦਾ, ਛਿਆਲੀ ਸੰਤਾਲੀ ਡਿਗਰੀ ਦਾ ਟੈਂਪਰੇਚਰ ਪਹੁੰਚ ਗਿਆ ਆ। ਚੱਲਦੇ ਸਟੋਰ ਵੀ ਫੁੱਲ, ਕੂਲਿੰਗ ਪੂਰੀ ਕੀਤੀ ਆ, ਪਾਣੀ ਪੂਣੀ ਚੱਲਣ ਡਿਆ।
ਚੱਲੀ ਸਾਬੇ ਵਾਲੀ ਕੰਬਾਈਨ ਵੀ ਵੱਢਣ। ਬਸ ਅੱਜ ਦਾ ਦਿਨ ਆ ਇਹਦਾ ਵੀ ਵਢਾਈ ਦਾ, ਮੁੱਕ ਚੱਲਾ ਕੰਮ ਇਹਦਾ ਵੀ, ਮੁੱਕ ਜਾਣਾ ਕੰਮ ਇਹਦਾ ਵੀ ਵਢਾਈ ਦਾ। ਰਵੀ ਦੀ ਵੀ ਕੋਠੀ ਹੋ ਗਈ ਤਿਆਰ ਤਕਰੀਬਨ, ਬਾਹਰੋਂ ਪਲਾਸਟਰ ਰਹਿ ਗਿਆ, ਅੰਦਰੋਂ ਹੋ ਗਿਆ ਆ, ਲੈਂਟਰ ਵਗੈਰਾ ਪੈ ਗਿਆ, ਡਾਟਾ ਡੂਟਾ ਲਾ ਕੇ ਸੋਹਣੀ ਬਣ ਗਈ ਆ। ਉਹ ਗਲਾਈ ਜੇ ਬਣਾਏ ਕਮਰੇ ਜਿੰਨੇ ਵੀ ਬਣਾਏ ਆ। ਬਾਕੀ ਆਹ ਤੂੜੀ ਆ ਸੁੱਖੇ ਨੇ ਬਣਾਈ, ਹੋਰ ਜਿੰਨੇ ਵੀ ਰਾਹ 'ਚ ਮੈਂ ਦੇਖਦਾ ਕਿਸੇ ਨੇ ਤੂੜੀ ਤਾੜੀ ਬਣਾਈ। ਤੇ ਵੀ ਅੱਜ ਵੀ ਅੱਜ ਮਾਰਦਾ ਗੇੜਾ, ਦੇਖਦਾ, ਕਈ ਦਿਨ ਹੋ ਗਿਆ ਆ ਨਹੀਂ ਹੋਇਆ ਇੱਧਰ ਨੂੰ। ਦੇਖਾਂ ਇੱਕ ਵਾਰ ਸਪਰੇਅ ਸਪਰੂ ਮਾਰ ਕੇ ਜਾਊਂਗਾ, ਘਾਹ ਘੂ ਜੇ ਕੋਈ ਹੋਇਆ ਤਾਂ। ਸਫਾਈ ਕਰਨ ਵਾਲੀ ਹੋਈ ਆ, ਕਰ ਜਾਈਏ ਤਾਂ ਕਰ ਜਾਈਏ, ਨਹੀਂ ਕਰਦਾ ਤਾਂ ਕੋਈ ਨਹੀਂ। ਆ ਦੇਖੋ ਦੁਕਾਨ ਨੂੰ ਕਿੱਥੇ ਤੱਕ ਹਨੇਰੀਆਂ ਨਾਲ ਖਿਲ ਰਹੇ ਆ। ਮਾਰਦੇ ਆ ਇੱਕ ਵਾਰ ਝਾੜੂ। ਬੂਟਿਆਂ ਨੂੰ ਵੀ ਪਾਣੀ ਪੂਣੀ ਲਾਉਣ ਵਾਲਾ ਹੋਇਆ ਆ। ਇੱਧਰ ਤਾਂ ਸੁੱਕ ਗਿਆ ਘਾਹ ਆ। ਤੂੜੀ ਬਣਾਉਂਦੇ ਆ ਤਾਂ ਫੇਰ ਦੇਖਦੇ ਆ, ਇਹਦਾ ਵੀ ਕਰਦੇ ਆ ਕੋਈ ਹੱਲ। ਪਾਣੀ ਪੂਣੀ ਮੰਗਦੇ ਬੂਟੇ, ਡੇਕਾਂ ਡੂਕਾਂ ਲਾਉਣੇ ਇੱਕ ਵਾਰ ਪਾਣੀ ਇਹਨਾਂ ਨੂੰ ਵੀ। ਸਾਫ ਸਫਾਈਆ ਸਾਰਾ ਹੀ ਹੋਣ ਵਾਲਾ। ਹਾਂ, ਡਕਾਨੂੰ ਬਹੁਤ ਕਿਰਦਾ ਡੇਗਦਾ ਡਕਾਨੂੰ, ਦੇਖੋ ਕਿੱਦਾਂ ਕਿਰੇ ਆ ਥੱਲੇ। ਦੋ ਵਾਰ ਅੱਗੇ ਸਾਫ਼ ਕੀਤੇ, ਤਿੰਨ ਵਾਰੀ, ਹੁਣ ਫੇਰ ਪੂਰੇ ਆ ਕਿਰੇ, ਇੱਕ ਵਾਰ ਮਰਾਉਣੇ ਆ ਸਫਾਈ ਫੇਰ। ਕੌਣ ਕੀ ਕੌਣ ਕੀ ਕੋ ਕਿਉਂ ਦਾ ਲੜਾਈ ਹੁੰਦੀ ਹੁੰਦੀ ਕੌਣ ਤੋਂ। ਚਾਚਾ ਕਿੱਦਾਂ,
ਵਧੀਆ ਹੀ ਵਧੀਆ।
ਕੀ ਕਰਦਾ? ਰੋਟੀ ਖਾਈ ਜਾਂਦਾ, ਬਾਪੂ ਨਾਲ ਗੱਲਾਂ ਮਾਰਦਾ ਨਾਲ ਹੈ। ਮਾਰ ਲਾ ਮਾਰ ਲਾ ਗੱਪ ਛੱਪ। ਉਹ ਆਲੂ ਬੁਖਾਰਾ ਉਤਲਾ, ਉਹ ਪੱਕੇ ਆ, ਉਹਦੇ ਲੱਗੇ ਬਥੇਰੇ ਆ।
ਦਿੰਨਾ ਲਾ ਕੇ ਮੈਂ ਤੈਨੂੰ ਉਤਲੇ ਬੰਨੇ ਥੱਲਿਓਂ ਤੋੜ ਲੈਂਦੇ ਆ।
ਆ ਦੇ ਉੱਪਰ ਲਾ ਚਮਕਦੇ ਓਏ।
ਆਹ ਤਾਂ ਲਾਂਗਰਾਂ ਲੱਗੀਆਂ, ਸੰਤਰੇ ਵੀ ਲੱਗ ਗਏ ਆ ਸੰਤਰੇ। ਆਓ ਜੀ, ਬੂਟਿਆਂ 'ਚੋਂ ਤਾਂ ਪਾਣੀ ਸੁੱਕ ਗਿਆ ਸੀ, ਅੱਜ ਨਹੀਂ ਲਾਇਆ, ਕੱਲ੍ਹ ਨੂੰ ਲਾਉਣਾ। ਇੱਧਰ ਲਾਤਾ ਆ, ਇਹਦੀ ਗੋਡੀ ਗਾਡੀ ਕਰਨੀ, ਘਾਹ ਘੂਹ ਕੱਢਣਾ ਵਿੱਚੋਂ। ਪੂਰਾ ਅੱਜ ਸਵੇਰੇ ਹਨੇਰੇ ਹੀ ਚੜ੍ਹ ਗਿਆ ਆ, ਉਹਦਾ ਕਰਕੇ ਪਾਣੀ ਛਿੜਕਣਾ ਪਿਆ ਵਿਹੜੇ 'ਚ, ਮਿੱਟੀ ਬਹੁਤ ਉੜ ਉੜ ਕੇ ਅੰਦਰ ਨੂੰ ਜਾਣ ਡਈ। ਦੇਖੋ ਕਿੱਦਾਂ ਪੁਰਾ ਚੜ੍ਹਿਆ ਆ, ਹਵਾ ਬਹੁਤ ਵਗਣ ਡਈ ਆ। ਤੇ ਹੱਲੇ ਸਵੇਰਾ ਸਵੇਰਾ ਆ, ਦਿਨੇ ਤਾਂ ਹੋਰ ਚੜੂਗਾ ਪੁੜਾ। ਪੁਰੇ ਨੇ ਲੱਗਦਾ ਵੀ ਮੌਸਮ ਖਰਾਬ ਜਿਹਾ ਦੱਸਿਆ, ਹਨੇਰੀਆਂ ਹਨੂਰੀਆਂ ਦੱਸੀਆਂ ਆ ਤਿੰਨ ਮਈ ਤੱਕ, ਤੇ ਚੰਗਾ ਪੁਰਾ ਵਗਣ ਡਿਆ ਆ। ਤੇ ਪਾਣੀ ਛਿੜਕ ਕੇ ਹਟਿਆ ਵੀ ਅੰਦਰ ਚੱਲ ਰੀਣਕ ਘੱਟਾ ਘੱਟ ਜਾਊ। ਇੱਕ ਤੂੜੀ ਬਹੁਤ ਅੰਦਰ ਉੜ ਉੜ ਕੇ ਜਾਂਦੀ ਆ, ਲਾਗੇ ਛਾਗੇ ਨਹੀਂ ਵੀ ਤਾਂ ਵੀ ਜਾਂਦੀ ਅੰਦਰ, ਔਰ ਇੱਦਾਂ ਧੂੜੀ ਉੜੀ ਜਾਂਦੀ ਆ। ਤੇ ਉੱਧਰ ਇੱਕ ਪਾਣੀ ਲਾਇਆ ਆ ਸਰਦਾਰ ਦਾ ਕਮਾਦ ਰਹਿ ਗਿਆ, ਇਹ ਗੱਲ ਥੋੜ੍ਹਾ ਜਿਹਾ ਦਿਖਾਉਣਾ ਮੈਂ। ਇਹ ਖਾਨਾ ਇੰਨਾ ਵਗਦਾ ਵੀ ਗੱਲ ਛੱਡ ਦਿਓ ਸਵੇਰੇ ਹੀ। ਅੰਬ ਦੇਖੋ ਕਿੱਦਾਂ ਗਿਰੇ ਆ, ਸਭ ਲਾਈਨਾਂ ਹੀ ਲੱਗੀਆਂ ਪਈਆਂ ਅੰਬਾਂ ਦੀਆਂ ਵੀ। ਉਹ ਤੱਕ ਅੰਬ ਹੀ ਅੰਬ ਆ, ਬਹੁਤ ਅੰਬ ਗਿਰਿਆ ਥੱਲੇ। ਬਾਕੀ ਇੱਦਾਂ ਆਪਣੇ ਵਾਲੇ ਕਮਾਦ ਦੇ ਵਿੱਚ ਲੱਗ ਪਿਆ ਢਿੰਜਣ ਜੰਮਣ, ਟੂ ਫੋਰ ਡੀ ਮਾਰਨੀ ਪੈਣੀ, ਇੱਕ ਬੇਲ ਜਿਹੀ ਇੱਕ ਢਿੰਜਣ ਆ। ਉਹ ਹੁਣ ਦੇਖਦੇ ਹਾਂ, ਚਾਹੇ ਦਿਹਾੜੀ ਕੁ ਰੋਕ ਕੇ, ਦੋ ਦਿਨ ਰੋਕ ਕੇ ਮਾਰਨੀ ਆ। ਉਹਦਾ ਕਾਰਨ ਆ ਵੀ ਨਿੱਕਾ ਨਿੱਕਾ ਢਿੰਜਣ ਜੰਮਦਾ ਹਲੇ, ਮੈਂ ਕਿਹਾ ਜੰਮ ਪਵੇ ਜਿਹੜਾ ਜੰਮਣ ਵਾਲਾ ਵੀ ਰਹਿੰਦਾ। ਹਾਂ, ਇੱਦਾਂ ਨਿੱਕਾ ਨਿੱਕਾ ਜੰਮਣ ਡਿਆ ਵਿੱਚ, ਜਿੰਨਾ ਜੰਮਣਾ ਉਹ ਜੰਮ ਪਊਗਾ ਦੋ ਤਿੰਨਾਂ ਦਿਨਾਂ 'ਚ। ਹੋਰ ਘਾਹ ਹੈ ਨਹੀਂ ਕੋਈ, ਤੇ ਜਦ ਤੱਕ ਬਣਾਈ ਹੋ ਜਾਣੀ ਤੇ ਉਦਾਂ ਹੀ ਦੂਆ ਘਾਹ ਮਾੜਾ ਮੋਟਾ ਚੜ੍ਹਨਾ। ਇੱਧਰ ਸੀਗਾ ਸਾਬੇ ਦੇ, ਇੱਥੋਂ ਪਾਣੀ ਰਹਿ ਗਿਆ ਕੱਲ੍ਹ, ਮੋਟਰਾਂ ਦੋ ਚੱਲਦੀਆਂ ਸੀ, ਫਿਰ ਇੱਧਰ ਦੀ ਆੜ ਪਾ ਕੇ ਉੱਥੋਂ ਨਾਲੇ ਤਾਂ ਅੰਬ ਨੂੰ ਪਾਣੀ ਕੱਲ੍ਹ ਲਾਇਆ ਸੀਗਾ, ਵੀ ਅੱਜ ਫਿਰ ਚਲੋ ਉਹਨੇ ਆੜ ਪਾ ਲਈ, ਇੱਥੇ ਤੱਕ ਹੋ ਗਿਆ। ਇਹਦੇ ਨਾਲ ਆਹ ਕਮਾਦ ਇਹਦਾ ਰਹਿ ਗਿਆ ਸੀ ਸਾਬੇ ਦਾ ਇੱਥੋਂ ਭਰਨ ਵਾਲਾ। ਬੱਤੀ ਚੱਲ ਗਈ ਸੀ ਤਾਂ ਅੱਜ ਮੋੜਿਆ ਪਾਣੀ ਇੱਧਰ ਨੂੰ ਦੁਬਾਰਾ ਭਰ ਚੱਲਾ ਕਮਾਦ, ਦੇਖ ਕੇ ਆਉਣਾ ਪਾਣੀ ਉੱਧਰ ਜਾ ਕੇ। ਉਹ ਉੱਧਰ ਕੰਮ ਲੱਗਾ ਆ ਤੇ ਪੈ ਜੂ ਹੋਰ ਅੱਧਾ ਘੰਟਾ ਪਾਣੇ ਉਹਨੇ ਨਾਲ ਭਰ ਜਾਣਾ। ਰਹਿੰਦੀਆਂ ਵਿੱਚੋਂ ਖੇੜਾ ਅੱਧੇ ਕੁ ਘੰਟੇ ਦਾ ਮੋਟਰ ਚੱਲ ਗਈ ਹੋਰ ਤਾਂ ਭਰ ਜਾਣਾ ਜਦ ਤੇ। ਇਹ ਇੱਥੋਂ ਲੈ ਕੇ ਰਹਿ ਗਏ ਸੀ ਉਹ ਪਰਲੇ ਬੰਨੇ ਨੂੰ, ਹਾਂ ਵਿੱਚੋਂ ਖੇਰ ਰਹਿੰਦੀ ਆ ਹੱਲੇ, ਉਹ ਸਿਰੇ ਤੱਕ ਵਿੱਚੋਂ ਵਿੱਚੋਂ ਰਹਿ ਗਿਆ ਸੀ ਬਸ। ਆਹ ਇੱਥੋਂ ਬੰਨਾ ਲਾਤਾ ਤੋਂ ਇੱਧਰ ਇੱਧਰ ਹੀ ਜਿੰਨਾ ਸੁੱਕਾ ਰਹਿੰਦਾ ਸੀਗਾ ਤੇ ਮੋੜ ਦਿੱਤਾ ਪਾਣੀ। ਇਹਨੇ ਬਣਾਈ ਕਰਨੀ ਆ ਹੁਣ ਸਾਬੇ ਨੇ।
ਹੈਗੇ ਤੇ ਇੱਥੇ ਵੀ ਆ ਉਹ ਦੋ ਨੱਕੂ ਜਿਹੇ ਆ, ਦੇਖਦੇ ਆ ਕਹੀ ਨਾਲ ਤੋੜ ਤਾੜ ਕੇ ਭਰ ਦਿੰਦੇ ਆ, ਤੇ ਚਲੋ ਭਰ ਜਾਊਗਾ ਵਿੱਚੋਂ। ਪਾਣੀ ਤਾਂ ਐਸ ਮੋਟਰ ਦਾ ਵੀ ਪੈਂਦਾ ਸੀ, ਇਹ ਮੋਟਰ ਦਾ ਪਾਣੀ ਫਿਰ ਪਰਲੇ ਬੰਨੇ ਨੂੰ ਜਾਰਾ ਜਾਣਾ ਸੀ, ਇੱਧਰਲੇ ਖੂੰਜਿਓਂ ਪਾਤਾ, ਇੱਧਰਲਾ ਖੂੰਜਾ ਹੀ ਰਹਿੰਦਾ ਸੀਗਾ, ਤੇ ਇੱਧਰੋਂ ਭਰ ਜਾਊਗਾ ਇਹ। ਇੱਕ ਵਾਰੀ ਚਲੋ ਛੇੜ ਛੂੜ ਕੇ ਤੇ ਭਰ ਦਾਂਗੇ, ਤੇ ਫੇਰ ਇਹਨੇ ਕਰਨੀ ਇਹਦੀ ਬੁਣਾਈ। ਕਮਾਦ ਵੱਡਾ ਹੋਈ ਜਾਂਦਾ, ਤਰਫਾਲੀ ਫੇਰ ਦਿੱਤੀ ਸੀ ਦੋ ਤਿੰਨ ਦਿਨ ਪਹਿਲਾਂ, ਤੇ ਹੁਣ ਉੱਧਰ ਵੀ ਤਰਫਾਲੀ ਫੇਰਨੀ ਆ ਬੀਜ ਮੈਂ ਕਮਾਦ 'ਚ ਵੀ ਉਹਨੇ। ਤੇ ਮੈਂ ਪਹਿਲਾਂ ਤਾਂ ਮਾਰਨੀ ਟੂ ਫੋਰ ਡੀ, ਫੇਰ ਮੈਂ ਤਰਫਾਲੀ ਫੇਰ ਕੇ ਛੱਡ ਦੇਣਾ, ਫੇਰ ਦੇਖਾਂਗੇ ਬਾਅਦ 'ਚ ਬੁਣਾਈ ਕਰਾਂਗੇ। ਘਾਹ ਵਿੱਚ ਹੋਰ ਨਿਗਾ ਕੋਈ ਵੀ ਘਾਹ ਇਹਦੇ 'ਚ ਉੱਗਣ ਡਿਆ ਮੇਰੇ ਵਾਲੇ ਕਮਾਦ 'ਚ, ਢਿੰਜਣ ਤੇ ਨਾਲ ਇੱਕ ਉਹ ਚਿੱਬੜਾਂ ਦੀ ਵੇਲ ਆ ਉੱਗਣ ਡਈ, ਉਹ ਟੂ ਫੋਰ ਡੀ ਨਾਲ ਮਰਨੀ ਆ। ਇੱਕ ਵਾਰ ਟੂ ਫੋਰ ਡੀ ਸਪਰੇਅ ਮਾਰ ਦਾਂਗੇ, ਤੇ ਸੁੰਡੀ ਦੀ ਉਹਦੀ ਵੀ ਇੱਕ ਮਾਰ ਦੇਣੀ ਆ ਸਪਰੇਅ। ਇੱਥੇ ਹੀ ਸੀਗਾ ਸਾਬਾ ਸਵੇਰ ਦਾ, ਤੇ ਪਾਣੀ ਪੂਣੀ ਮੋੜ ਕੇ ਆੜ ਊੜ ਬਣਵਾ ਕੇ ਗਿਆ ਆ। ਪਾਣੀ ਪੂਣੀ ਦੇਖ ਕੇ ਹਟਿਆ ਹੁਣ, ਤੇ ਪੂਰੇ ਨੇ ਤਾਂ ਬਹਿ ਜਾ ਬਹਿ ਜਾ ਕੀਤੀ ਪਈ ਐ, ਇੱਦਾਂ ਵਗਣ ਡਿਆ ਪੂਰਾ। ਦੇਖਦੇ ਆਂ ਬਾਕੀ ਦਿਨੇ ਕੀ ਕਾਰੋਬਾਰ ਚੱਲਦੇ ਆ। ਇੱਧਰ ਦੀ ਪਾਣੀ ਮੋੜ ਕੇ ਤੇ ਇੱਧਰੋਂ ਪਾਤਾ, ਖੂੰਜਾ ਜਿਹਾ ਰਹਿੰਦਾ ਸੀਗਾ, ਇੰਨੇ ਨਾਲ ਭਰ ਜਾਣਾ। ਚਲੋ ਬੱਤ ਲੱਗ ਜੂ, ਦੋ ਤਿੰਨਾਂ ਦਿਨਾਂ ਤੇ ਲੱਗ ਜਾਣੀ ਬੱਤ, ਗਰਮੀ ਬਹੁਤ ਜ਼ਿਆਦਾ ਪੈਣ ਡਈ ਆ, ਤੇ ਚਲੋ ਬੁਣਾਈ ਹੋ ਜੂਗੀ। ਠੀਕ ਆ, ਮਿਲਦੇ ਆ ਕਿਸੇ ਹੋਰ ਵਲੌਗ 'ਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।